ਜਿਹੜੇ ਲੋਕ ਗਰੀਬਾਂ ਦਾ ਪੈਸਾ ਦਵਾਉਂਦੇ ਆ ਜਾਂ ਕਿਸੇ ਗਰੀਬ ਦੇ ਹੱਕ ਵਾਸਤੇ ਖੜਦੇ ਆ, ਉਹਨਾਂ ਨਾਲ ਤੁਸੀਂ ਧੱਕਾ ਕਰ ਰਹੇ ਆ। ਭਗਵੰਤ ਮਾਨ ਨੂੰ ਕਹਿੰਦੇ ਆ ਹੁਣ ਝਾੜੂ ਦਾ ਤਿੱਲਾ ਤਿੱਲਾ ਕਰ ਦਾਂਗੇ ਆਉਣ ਵਾਲੀ ਟਾਈਮ ਦੇ ਵਿੱਚ, ਜਾਂ 2-3 ਸਾਲ ਰਹਿ ਗਏ, ਕੱਢ ਲਵੇ ਜਿਹੜੇ ਕੱਢਣੇ ਆ।
ਨੌਜਵਾਨਾਂ ਨੂੰ ਅੱਗੇ ਜਾਣ ਤੋਂ
ਝਾੜੂ ਦਾ ਤਿੱਲਾ ਤਿੱਲਾ ਨਾ ਕਰਿਆ।
ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਲਾਅ ਐਂਡ ਆਰਡਰ ਦਾ ਜੋ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ ਸ਼ਰੇਆਮ। ਸੀਐਮ ਹਾਊਸ ਤੇ ਅਸੀਂ ਕੋਲੇ ਖੜੇ ਆ। ਇੱਥੇ ਨੌਜਵਾਨਾਂ ਨੂੰ ਇਦਾਂ ਕੁੱਤਿਆਂ ਦੀ ਤਰ੍ਹਾਂ, ਉਹ ਦੇਖ ਲਓ, ਮੂਹਰੇ ਡੰਡੇ ਲੈ ਕੇ ਲਾ ਰੱਖਿਆ ਇਹਨਾਂ ਨੇ।
ਇੱਥੇ ਨੌਜਵਾਨ ਖੜੇ ਸੀ?
ਖੁਦ ਢਾਰੇ ਨੇ। ਅਸੀਂ ਵੀ ਇਹਨਾਂ ਲਾਅ ਐਂਡ ਆਰਡਰ ਦਾ ਕੋਈ ਕਾਨੂੰਨ ਦਾ ਦਾਇਰਾ ਨਹੀਂ, ਬਿਲਕੁਲ ਹੱਦਾਂ ਟੱਪ ਚੁੱਕਿਆ। ਸੀਐਮ ਸਾਹਿਬ, ਤੁਸੀਂ ਜਿਹੜੀਆਂ ਗੱਲਾਂ ਕਰਦੇ ਸੀ ਧਰਨੇ ਲਾਉਣ ਦੀਆਂ, ਉਹ ਧਰਨਾ ਪੰਜਾਬ ਦੇ ਵਿੱਚ ਅੱਜ ਲਾਉ ਪੰਜਾਬ ਪੁਲਿਸ ਖੜਾਈ ਹੋਈ ਆ। ਸੰਗਰੂਰ ਦੇ ਚੱਪੇ ਚੱਪੇ ਤੇ ਪੰਜਾਬ ਪੁਲਿਸ ਖੜੀ ਆ। ਕੀ ਕਰੂ ਕਸੂਰ ਹੈ ਇਸ ਪੰਜਾਬ ਦਾ? ਕੀ ਤੁਹਾਨੂੰ ਵੋਟਾਂ ਪਾ ਕੇ ਸੀਐਮ ਬਣਾਤਾ? ਤੁਸੀਂ ਜਵਾਬ ਦਿਓ। ਮੇਰਾ ਗਲ ਲਾਹ ਦੇ, ਮੇਰੀ ਗਰਦਨ ਲਾਹ ਦੇ, ਮੈਂ ਲਾਹੁਣ ਨੂੰ ਤਿਆਰ।
ਅਸੀਂ ਬੇਨਤੀ ਅਸੀਂ ਜੀ, ਤੁਸੀਂ ਨੇ ਸਾਨੂੰ ਉੱਥੋਂ ਭੇਜਿਆ, ਅਸੀਂ ਇੱਥੇ ਆ ਗਏ। ਹੁਣ ਜੇ ਤੁਸੀਂ ਇੱਥੋਂ ਵੀ, ਅਸੀਂ ਸ਼ਾਂਤੀਮਈ ਢੰਗ ਨਾਲ ਬੈਠੇ, ਬੇਨਤੀ ਹੈ ਜੀ, ਸਾਨੂੰ ਬੈਠੇ ਰਹਿਣ ਦਿਓ। ਅਸੀਂ ਕੋਈ ਹੱਲੜਬਾਜ਼ੀ ਨਹੀਂ ਕਰ ਰਹੇ, ਕੁਝ ਨਹੀਂ ਕਰ ਰਹੇ। ਹਾਂ, ਨਹੀਂ ਨਹੀਂ ਜੀ, ਨਹੀਂ।
ਠੀਕ ਹੈ ਨਾ, ਆਪਾਂ ਇੱਕ ਦੂਜੇ ਨਾਲ ਕਲੈਸ਼ ਕਰਨ ਦਾ ਕੋਈ ਫਾਇਦਾ ਨਹੀਂ ਹੈ।
ਸਾਨੂੰ ਪਲੀਜ਼ ਬੈਠੇ ਰਹਿਣ ਦਿਓ, ਅਸੀਂ ਚੁੱਪ ਕਰਕੇ ਇੱਕ ਸਾਈਡ ਤੇ ਬੈਠੇ ਹਾਂ।
ਅਸੀਂ ਸਾਈਡ ਤੇ ਖੜੇ ਹਾਂ, ਸਾਈਡ ਤੇ ਖੜੇ ਹਾਂ।
ਦੇਖੋ, ਜੇ ਅੱਜ ਅਸੀਂ ਦਬ ਗਏ ਨਾ ਜੀ, ਕੱਲ ਨੂੰ ਤੁਹਾਡੇ ਤੇ ਵੀ, ਤੁਹਾਨੂੰ ਵੀ
ਸਾਰਿਆਂ ਤੇ ਆਉਣਾ ਇਹ ਇੱਕ ਤਰ੍ਹਾਂ ਦਾ ਪੰਜਾਬ
ਇਹ ਤੁਹਾਡੇ ਤੇ ਪੈਣਾ ਜੀ, ਤੁਹਾਡੇ ਤੇ ਪਊਗਾ ਕੱਲ ਨੂੰ।
ਕੋਈ ਗੱਲ ਨਹੀਂ ਬਾਈ ਯਾਰ, ਕਰ ਰਹੇ ਮੈਨੂੰ ਸਮਝ ਨਹੀਂ ਆਉਂਦੀ ਹੁੰਦੀ ਵੀ ਆਪਾਂ ਪੰਜਾਬੀ ਇੰਨੇ ਜਿੱਦੀ ਕਿਉਂ ਹੋ ਚੁੱਕੇ ਹਾਂ। ਆਪਣਾ ਇੱਕ ਮੈਸੇਜ ਜਾਣ ਦਾ, ਪ੍ਰੋਟੈਸਟ ਦਾ ਇੱਕ ਮਿੰਟ ਮੇਰੀ ਬੇਨਤੀ।
ਸਾਈਡ ਤੇ ਰਹਿ ਗਈ।
ਆਪਣਾ ਮਤਲਬ ਮਕਸਦ ਕੀ ਹੁੰਦਾ ਪ੍ਰੋਟੈਸਟ ਕਰਨ ਦਾ? ਸਰਕਾਰ ਤੱਕ ਗੱਲ ਪਹੁੰਚਾਉਣੀ ਹੁੰਦੀ ਹੈ। ਫਿਰ ਹੁਣ ਤੁਸੀਂ ਆਪਾਂ ਪ੍ਰਸ਼ਾਸਨ ਨਾਲ ਜਿੱਦੀ ਜਾਈਏ, ਜਿੱਦੀ ਜਾਈਏ, ਗੱਲ ਤੁਹਾਡੀ ਪਹੁੰਚ ਗਈ, ਗੱਲ ਪਹੁੰਚ ਗਈ ਯਾਰ। ਫਿਰ ਤੇ ਮੈਨੂੰ ਨਹੀਂ ਪਤਾ ਹੈਗਾ ਯਾਰ, ਹੁਣ ਆਪਾਂ ਪੰਜਾਬੀ ਆਪਣੇ ਦਿਮਾਗ ਨਹੀਂ ਜਾਣੇ ਜਾਂਦੇ।
ਅਸੀਂ ਖੜੇ ਹਾਂ ਤੁਹਾਡੇ ਨਾਲ, ਕੋਈ ਗੱਲ ਨਹੀਂ ਕਰਦੇ। ਤੂੰ ਕਿਵੇਂ ਮਾਰਦੇ ਯਾਰ? ਤੂੰ ਕਿਵੇਂ ਮਾਰਦੇ ਤੁਸੀਂ? ਉਹ ਜਾਣੇ ਮਾਰਦੇ ਹੁੰਦੇ ਕੋਈ। ਮੈਂ ਮਾਤਾ ਜੀ ਦੇ ਨਾਲ ਆਇਆ, ਮਾਤਾ ਜੀ ਨਾਲ। ਕੋਈ ਨਹੀਂ, ਕੋਈ ਨਹੀਂ ਭਾਈ। ਸੰਧੂ ਸਾਹਿਬ, ਸੰਧੂ ਸਾਹਿਬ, ਸੰਧੂ ਸਾਹਿਬ, ਕੋਈ ਗੱਲ ਨਹੀਂ। ਸੰਧੂ ਸਾਹਿਬ, ਕੋਈ ਗੱਲ ਨਹੀਂ। ਓਏ ਧੱਕੇ ਨਹੀਂ ਮਾਰਦੇ ਹੁੰਦੇ, ਧੱਕੇ ਨਹੀਂ ਮਾਰਦੇ ਹੁੰਦੇ, ਧੱਕੇ ਨਹੀਂ ਮਾਰਦੇ ਹੁੰਦੇ। ਐਵੇਂ ਧੱਕੇ ਨਹੀਂ ਮਾਰਦੇ ਹੁੰਦੇ। ਮਾਤਾ ਨੂੰ ਧੱਕਾ ਨਾ ਮਾਰ, ਓਏ ਮਾਤਾ ਨੂੰ ਧੱਕਾ ਨਾ ਮਾਰ ਤੂੰ।
ਹੋਰ ਕਿਹੜਾ ਹੋਰ?
ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ!
ਉਹ ਗੱਡੀ ਵਾਲਾ ਹੋਵੇ ਭਾਈ।
ਜੂਸ ਵਾਲੀ ਗੱਡੀ ਹੈ ਉਹਦੀ। ਆਹ ਦੇਖ ਸਕਦੇ ਹੋ ਜੀ, ਜੂਸ ਵਾਲੇ ਦੇ ਵੀ ਦੇਖ ਸਕਦੇ ਹੋ ਡਾਂਗਾਂ ਲੱਗੀਆਂ। ਯਾਰ, ਪੰਜਾਬ ਦੇ ਜਾਇਓ, ਪੰਜਾਬ ਦਾ ਖਾਂਦੇ ਹੋ ਯਾਰ, ਇਹ ਤਾਂ ਦੇਖ ਲਓ ਮਾੜਾ ਮੋਟਾ।
ਮੇਰਾ ਹਰਦੀਪ ਸਿੰਘ ਆ ਜੀ।
ਜੂਸ ਦੀ ਰੇਹੜੀ ਹੈ?
ਆ ਜੂਸ ਆਹ ਖੜੀ ਕੋਲਡ ਡਰਿੰਕ ਵਾਲੀ ਗੱਡੀ ਮੇਰੀ ਜੀ। ਪਿੰਡ ਮੇਰਾ ਭਿੱਖੀ ਕੋਲ ਮੱਤੀ ਪਿੰਡ ਆ ਜੀ।
ਆਹ ਦੇਖ ਸਕਦੇ ਹੋ ਬਾਈ ਦੇ ਡਾਂਗ ਮਾਰੀ। ਮੜਿਆ ਤੁਰੀ ਬਾਈ।
ਆ ਤੁਰਿਆ ਨਹੀਂ ਜਾਂਦਾ ਬਾਈ, ਪੱਟ ਤੇ ਡਾਂਗ ਮਾਰੀ ਆ ਮੈਂ।
ਆਹ ਦੇਖ ਸਕਦੇ ਹੋ।
ਵੀਡੀਓ ਮੋਬਾਈਲ ਤੇ ਵੀਡੀਓ ਬਣਾਉਂਦਾ ਹਾਂ ਜੀ ਮੈਂ।
ਆਹ ਦੇਖ ਸਕਦੇ ਹੋ।
ਤੁਸੀਂ ਦੇਖ ਸਕਦੇ ਹੋ, ਅੱਜ ਭਾਨਾ ਸਿੱਧੂ ਦੇ ਹੱਕ ਦੇ ਵਿੱਚ ਸਕੂਲ ਦੇ ਵਿੱਚ ਇਕੱਠ ਕੀਤਾ ਜਾਣਾ ਸੀਗਾ, ਪਰ ਹੁਣ ਸਮਰਥਕਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ।
ਲੈ ਕੇ ਬਾਹਰ ਕੱਢ ਰਹੇ ਆ ਹੈਂ, ਜਿਹੜੇ ਚੰਗੇ ਕੰਮ ਕਰ ਰਹੇ, ਲੋਕਾਂ ਦਾ ਪੈਸਾ ਲਵਾ ਰਹੇ ਹੈਂ, ਬੰਦੇ ਦੇ ਸਾਰੀ ਫੌਜ ਖੜੀ ਆ। ਹਾਂ, ਜਿਹੜੇ ਲੋਕ ਗਰੀਬਾਂ ਦਾ ਪੈਸਾ ਦਵਾਉਂਦੇ ਆ ਜਾਂ ਕਿਸੇ ਗਰੀਬ ਦੇ ਹੱਕ ਵਾਸਤੇ ਖੜਦੇ ਆ, ਉਹਨਾਂ ਨਾਲ ਤੁਸੀਂ ਧੱਕਾ ਕਰ ਰਹੇ ਆ। ਆਹ ਭਗਵੰਤ ਮਾਨ ਨੂੰ ਕਹਿੰਦੇ ਆ ਹੁਣ ਝਾੜੂ ਦਾ ਤਿੱਲਾ ਤਿੱਲਾ ਕਰ ਦਾਂਗੇ ਆਉਣ ਵਾਲੀ ਟਾਈਮ ਦੇ ਵਿੱਚ, ਜਾਂ 2-3 ਸਾਲ ਰਹਿ ਗਏ, ਕੱਢ ਲਵੇ ਜਿਹੜੇ ਕੱਢਣੇ ਆ।
ਨੌਜਵਾਨਾਂ ਨੂੰ ਅੱਗੇ ਜਾਣ ਤੋਂ
ਝਾੜੂ ਦਾ ਤਿੱਲਾ ਤਿੱਲਾ ਨਾ ਕਰਿਆ ਤਾਂ ਕਹਿ ਦਿਓ।
ਇੱਧਰ, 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 ਇੱਧਰ।